ਹਾਂਜੀ ਸਾਰੇ ਠੀਕ ਹੋ? ਮੇਰੀ ਜੂ ਫੈਮਿਲੀ ਤੇ ਸਾਰਿਆਂ ਨੂੰ ਮੈਂ Kiran ਤੇ ਅੱਗੇ ਆਪਣੀ ਮੈਨੂੰ ਤੁਸੀਂ ਅੱਗੇ ਬਹੁਤ ਸਪੋਰਟ ਕੀਤੀ ਆ ਤੇ ਮੈਂ ਵੀ ਹੁਣ ਛੋਟਾ ਜਿਹਾ ਹੋਰ ਬਲੌਗ ਪਾਉਣ ਲੱਗੀ ਆ ਤੇ ਇਹਨੂੰ ਵੀ ਇਦਾਂ ਹੀ ਬਲੌਗ ਨੂੰ ਪਿਆਰ ਦਿਓ ਹਨਾ?
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹਾਂਜੀ ਕਹੋ ਅਹ, ਹਾਂ ਜੀ ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਆ।
ਠੀਕ ਆ? ਹਾਂ, ਤੇ ਮੈਂ
ਸਾਡੀ ਮੰਮੀ ਨੂੰ ਫੁੱਲ ਬੜਾ ਫੁੱਲ ਪਿਆਰ ਦੇਣਾ ਆ ਸਾਰੇ
ਮੰਮੀ
ਮੈਂ ਨਾ
ਜਾਣਿਆਂ ਨੇ ਹਾਂ ਬਲੌਗ ਬਹੁਤ ਵਧੀਆ ਚੱਲੇ ਆ
ਦੇ ਬਲੌਗ ਬਹੁਤ ਚੱਲੇ ਦੋ ਹਨਾ।
ਹਾਂ
ਸਾਡੇ
30000 35000 40000 ਦਾ ਗਏ।
ਹਾਂ ਤੇ ਹੁਣ ਵੀ ਤੁਸੀਂ ਮੈਨੂੰ ਅੱਗੇ ਵੀ ਇਦਾਂ ਹੀ ਪਿਆਰ ਦੇਣਾ ਠੀਕ ਆ?
ਹਾਂ ਤੇ ਮੇਰੀ ਮੰਮੀ ਦਾ ਇਹ ਜ਼ਰੂਰ ਦੱਸਿਓ ਕਿ ਮੇਰੀ ਮੰਮੀ ਦਾ ਪੈਂਟ ਟਾਪ ਕਿਵੇਂ ਦਾ ਲੱਗਾ ਔਰ ਕਿਵੇਂ ਦੀ ਲੁੱਕ
ਤੇ
ਅੱਜ ਮੰਮੀ ਕਹਿ ਮੈਂ ਬਲੌਗ ਪਾਇਆ ਸੀ।
ਲੱਗਦੀ ਹੈ ਅਹ ਮੰਮੀ ਦਾ ਅੱਜ ਬਲੌਗ ਪਾਇਆ ਸੀ
ਅੱਜ ਮੈਂ ਬਲੌਗ ਪਾਇਆ ਸੀ ਇਹਨੀ ਨਿਆਣਿਆਂ ਨੇ ਮੈਨੂੰ ਪਤਾ ਨਹੀਂ ਸਹੀ ਕੀਤਾ ਕਿ ਜਾਂ ਵਧੀਆ ਕੀਤਾ ਤੁਸੀਂ ਦੇਖਣਾ ਦੱਸਣਾ।
ਹਾਂ
ਵੀ ਵੀ ਕਿੱਦਾਂ ਦਾ ਲੱਗਾ ਕਿੱਦਾਂ ਦਾ ਨਹੀਂ
ਕਿੱਦਾਂ ਲੱਗਾ ਪੁੱਛ ਕੋ ਪੈਂਟ ਨੂੰ।
ਨਹੀਂ ਨਹੀਂ ਤੁਸੀਂ ਆਪਣਾ ਵੀ ਦੱਸੋ ਨਾ ਕਿ ਤੁਹਾਨੂੰ ਕਿਵੇਂ ਦਾ ਵਧੀਆ ਲੱਗਾ ਜਾਂ ਕਿੱਦਾਂ ਹਨਾ?
ਵੀ ਮੈਨੂੰ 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 ਤਾਂ ਪਤਾ ਨਹੀਂ ਲੱਗਾ ਕੁਛ ਵੀ ਤੁਸੀਂ ਤੁਹਾਨੂੰ ਚੰਗਾ ਲੱਗਾ ਜਾਂ ਕੁਛ ਵੀ। ਮੈਂ ਤਾਂ ਕਦੀ ਇੱਦਾਂ ਦਾ ਕੰਮ ਕੀਤਾ ਨਹੀਂ ਇਹਨਾਂ ਨੇ ਕੀਤਾ ਨਾ। ਨਿਆਣਿਆਂ ਨੇ ਪਰ ਇਹਨਾਂ ਨੂੰ ਚਾਅ ਸੀ ਇਹ ਲੱਗੇ ਆ ਮੇਰੇ ਦੁਆਲੇ ਇੱਦਾਂ ਦੇ ਕੰਮ ਕਰਨ।
ਹੂੰ
ਆਪਾਂ ਵੀ ਨਾਲ ਹੋਏ ਵਾਂ। ਤੇ ਮੇਰਾ ਉਹ ਨਾਟਕ ਚੱਲਦਾ ਸੀ ਮੈਂ ਨਾਟਕ ਦੇਖਦੀ ਪਈ ਸੀ।
ਐ
ਤੇ ਕਹਿੰਦਾ ਮੈਂ
ਸਾਡਾ ਨਾ ਸਾਡਾ ਨਾਟਕ ਦੋ ਦਿਨ ਹੋ ਗਏ ਸਾਨੂੰ ਸ਼ੋਅ ਨਹੀਂ ਸੀ ਹੁੰਦਾ ਪਿਆ।
ਦੇਖ ਕੇ ਹੀ ਹੋਇਆ ਸੀਗਾ। ਤੇ ਅੱਜ ਅਸੀਂ ਕਿਹਾ ਚਲੋ ਆ ਗਿਆ ਤੇ ਹੁਣ ਮੈਂ ਦੇਖ ਲਾ 10:30 ਹੋ ਗਏ ਆ ਮੈਨੂੰ ਉੱਪਰੋਂ ਮੈਂ ਉੱਪਰ ਉੱਤਰ ਕੇ ਆਈ ਆ ਕੋਠੇ ਤੋਂ। ਤੇ ਮੈਂ ਕਿਹਾ ਚੱਲ ਨਾਲ ਨਾਟਕ ਦੇਖਦੇ ਨਾਲੇ ਆਪਣਾ ਬਲੌਗ ਬਣਾ
ਮੈਂ ਮੰਮੀ ਨੂੰ ਕਿਹਾ ਮੈਂ ਕਿਹਾ ਮੰਮੀ ਵੀ ਤੈਨੂੰ ਬਹੁਤ ਜਾਣੇ ਇੱਥੇ ਮਿਸ ਕਰਦੇ ਆ। ਵੀ ਮੰਮੀ ਤੂੰ ਤਾਂ ਬਲੌਗ ਪਾਇਆ ਹੀ ਨਹੀਂ।
ਬਿਲਕੁਲ
ਮੈਂ ਪਾਇਆ ਹੀ ਨਹੀਂ ਹੈਗਾ ਤੇ
ਮੈਂ ਕਿਹਾ ਮੰਮੀ ਫਿਰ ਤੂੰ ਬਲੌਗ ਪਾ ਹਨਾ ਵੀ।
ਤੇ ਮੈਂ ਕਿਹਾ ਚਲੋ ਅੱਜ ਪਾ ਲੈਂਦੇ ਆ ਠੀਕ ਆ
ਹਾਂ ਸਹੀ ਗੱਲ ਆ
ਆਹੋ।
ਤੇ ਹੁਣ ਅੱਗੇ ਬਲੌਗ ਨੂੰ ਵੀ ਇੱਦਾਂ ਹੀ ਮੈਨੂੰ ਪਿਆਰ ਦੇਣਾ ਜਿੱਦਾਂ ਅੱਗੇ ਦਿੱਤਾ।
ਹਾਂ ਸ਼ੇਅਰ ਕਰ ਦਿਆ ਕਰੋ ਚੈਨਲ ਨੂੰ ਹਨਾ।
ਹਾਂ ਵੱਧ ਤੋਂ ਵੱਧ।
ਹੂੰ।
ਮੇਰੀ ਨੂੰਹ ਬਹੁਤ ਚੰਗੀ ਆ ਮੇਰਾ ਬਹੁਤ ਖਿਆਲ ਰੱਖਦੀ ਆ।
ਐ
ਹਾਂ।
ਧੰਨਵਾਦ ਜੀ my mom my mom thank you so much
ਇਹਨੂੰ ਅੱਜ ਇੰਨਾ ਚਾਅ ਸੀਗਾ ਕਿ ਮੈਂ ਮੰਮੀ ਨੂੰ ਤਿਆਰ ਕਰਨਾ ਆ ਇਹ ਮੇਰੇ ਅੱਜ ਦੁਆਲੇ ਲੱਗੀ ਸੀਗੀ ਮੈਂ ਕਿਹਾ ਨਹੀਂ ਮੈਂ ਨਹੀਂ ਇਹ ਕੰਮ ਕਰਨਾ ਕਹਿੰਦੀ ਨਹੀਂ ਨਹੀਂ ਕੋਈ ਗੱਲ ਨਹੀਂ।
ਕਿੰਨੇ ਦਿਨਾਂ ਦੀ ਕਹਿੰਦੀ?
ਨਹੀਂ ਮੁੰਡਾ ਵੀ ਮੇਰਾ ਨਾਲ ਨਾਲ ਗਏ ਦੋਨੇ ਇੱਕੋ ਸਲਾਹ ਕਰਕੇ ਇਹਨਾਂ ਨੇ ਮੇਰਾ ਕੰਮ ਕਰਤਾ ਇੱਦਾਂ ਦਾ।
ਮੰਮੀ ਵਿਚਾਰੇ ਆਰਾਮ ਨਾਲ ਏਦਾਂ ਖੜੇ ਹੋਏ ਏਦਾਂ ਖੜੇ ਹੋਏ ਆਰਾਮ ਦੇ ਨਾਲ।
ਇਹਨੇ ਮੇਰੇ ਕੰਮ ਕਰਦੀ
ਬਸ ਮੰਮੀ ਕਹਿੰਦੀ ਜੋ ਕਰਨਾ ਕਰੀ ਜਾਓ।
ਹਾਂ ਮੈਂ ਕਿਹਾ ਹੁਣ ਕਰ ਲੱਗੇ ਆ ਕਰੀ ਜਾਣ ਮੈਂ ਕਾਹਨੂੰ ਵਿੱਚ ਕੁਛ ਬੋਲਣਾ। ਆਪੇ ਹੀ ਮੈਂ ਕਿਹਾ ਤੁਹਾਨੂੰ ਦੱਸ ਦੇਣਾ ਕਮੈਂਟਾਂ ਦੇ ਵਿੱਚ।
ਬਟ ਅੱਜ ਕੋਈ ਵੀ ਕਮੈਂਟ ਮਾੜਾ ਨਹੀਂ ਆਇਆ ਸਾਰੇ ਵਧੀਆ ਹੀ ਆਏ ਹਾਂਜੀ।
ਵੀ ਸਹੀ ਲੱਗਦਾ ਕਿ ਜਾਂ ਗਲਤ ਲੱਗਦਾ। ਅੱਜ ਜ਼ਰੂਰ ਦੱਸਣਾ ਵੱਧ ਤੋਂ ਵੱਧ।
ਹੂੰ।
ਠੀਕ ਹੈ ਕਿ ਨਹੀਂ?
ਸਹੀ ਗੱਲ ਆ ਮੰਮੀ।
ਹਨਾ ਪ੍ਰੀਤੀ?
ਸਹੀ ਗੱਲ ਆ।
ਸਵੇਰ ਨੂੰ ਫੇਰ ਕੀ ਕਰਨਾ ਵਾ?
ਸਵੇਰ ਨੂੰ ਆਪਾਂ ਕੰਮ ਕਰਦਾ।
ਸਵੇਰ ਨੂੰ ਮੇਰੇ ਲਹਿੰਗਾ ਪਾਉਣਾ।
ਮੰਮੀ ਤੁਸੀਂ ਜੋ ਕਹੋਗੇ ਨਾ ਤੁਹਾਨੂੰ ਉਹੀ ਪਵਾ ਦਾਂਗੇ।
ਕਹਿੰਦੀ ਜੋ ਕਹੂੰਗੀ ਉਹੀ ਪਾਉਣਾ।
ਤੇ ਗੱਲ ਦੱਸੋ ਗੱਲ ਕਿਹੜੀ ਕੀਤੀ?
ਮੈਂ
ਕਿਹੜੇ ਕਿਹੜੇ ਨਾਟਕ ਦੇਖ ਲਏ ਆ ਮੰਮੀ ਵੇ
ਨਾਟਕ ਤਾਂ ਪਤਾ ਨਹੀਂ ਲੱਗਾ ਉਹ ਤਾਂ ਦੇਖਣਾ ਲੈ ਕਹਿੰਦੇ ਨਾਂ ਨੂੰ ਨਹੀਂ ਪਤਾ ਹੈਗਾ ਮੈਨੂੰ।
ਹੈਂ? ਕਿਹੜੇ ਕਿਹੜੇ ਦੇਖ ਲਏ ਆ ਅੱਛਾ।
ਆਹ ਇੱਕ ਦਾ ਪਤਾ ਪ੍ਰੀਤਾ ਵਾਲਾ।
ਹਾਂ ਮੰਮੀ ਸਾਡੇ ਨਾਟਕ ਬਹੁਤ ਦੇਖਦੀ। ਮੰਮੀ ਦੱਸ ਫੇ ਕਿਹੜੇ ਤੁਸੀਂ ਵੀ ਦੱਸੋ ਕਿਹੜੇ ਕਿਹੜੇ ਨਾਟਕ ਦੇਖਦੇ ਹੋ?
ਹਾਂ ਸਾਰੇ ਜਣਿਆਂ ਨੇ ਦੱਸਣਾ ਕਿਹੜੇ ਕਿਹੜੇ ਨਾਟਕ ਦੇਖਦੇ ਹੋ।
ਇਹ ਮੈਨੂੰ ਵਧੀਆ ਲੱਗਦਾ।
ਮੰਮੀ ਕਿਹੜੇ ਕਿਹੜੇ ਦੇਖਦੀ ਹੁੰਦੀ ਨਾਟਕ?
ਹਮ,
ਕਹੋ ਕੁੰਡਲੀ ਭਾਗਿਆ
ਇੱਕ ਕੁੰਡਲੀ ਭਾਗਿਆ ਇੱਕ ਭਾਗਿਆ ਲక్ష్ਮੀ ਹਮ, ਕੁੰਗ
ਇੱਕ ਭਾਗਿਆ ਲక్ష్ਮੀ ਇੱਕ ਕਿਹੜਾ? ਕੁਮਕੁਮ ਭਾਗਿਆ। ਕਾ ਕੁਮਕੁਮ ਭਾਗਿਆ।
ਕੁੰਗ ਕੁੰਗ ਭਾਗਿਆ ਕੁੰਗ ਕੁੰਗ।
ਕਿਹੜਾ?
ਪਤਾ ਨਹੀਂ ਮੈਨੂੰ ਕੀ ਮੈਂ ਪੜ੍ਹ ਲੈਣੀ ਸੀ ਚਾਰ ਜਮਾਤਾਂ ਤੇ ਚੰਗੀ ਰਹਿ ਜਾਣਾ ਸੀ। ਮੈਂ ਪੜ੍ਹੀ ਨਹੀਂ।
ਮੰਮੀ ਜਦੋਂ ਪੜ੍ਹਾਈ ਪੜ੍ਹਾਈ ਵੇਲੇ ਕੀ ਕਰਦੇ ਹੁੰਦੇ ਸੀ?
ਜਦੋਂ ਘਰ ਦੇ ਘੱਲਦੇ ਹੁੰਦੇ ਸੀ ਉਦੋਂ ਅਸੀਂ ਇੱਧਰ ਉੱਧਰ ਬਹਿ ਉੱਠ ਕੇ ਆ ਜਾਣਾ ਬਸ।
ਹਾਂ।
ਬਸਤਾ ਜਿਹਾ ਚੱਕ ਕੇ ਦੁਪਹਿਰ ਨੂੰ ਆ ਜਾਣਾ ਘਰਦਿਆਂ ਨੇ ਕੰਮ ਕੁਮ ਕਰ ਲੈਣਾ ਪਾਣੀ ਪੂਣੀ ਡਾਹ ਲੈਣਾ ਚੱਲੀਏ ਘਰ ਨੂੰ।
ਹਾਂ ਮੱਝਾਂ ਕਿੰਨੀਆਂ ਰੱਖੀਆਂ ਸੀ?
ਮੱਝਾਂ ਬਹੁਤ ਸੀ।
ਅੱਛਾ।
ਕਦੀ ਤੇ ਪੜ੍ਹਾਈ 'ਚ ਨਹੀਂ ਧਿਆਨ ਲੱਗਾ ਮੱਝਾਂ ਲਈ
ਹਾਂ।
ਹਾਂ ਤੇ ਮੈਂ ਪੜ੍ਹੀ ਨਹੀਂ ਪੜ੍ਹ ਲੈਣਾ ਸੀ ਚੰਗੇ ਰਹਿ ਜਾਣਾ ਸੀ।
ਹੋ ਜਾਂਦਾ ਯਾਰ। ਹਮ, ਚੱਲ ਕੋਈ ਨਾ।
ਹਾਂ ਹੁਣ ਪਛਤਾਉਂਦੀ ਜਾਂਦਾ।
ਚੱਲ ਕੋਈ ਨਾ।
ਆਹ ਦੇਖੋ ਤਾਂ ਕੀ ਕਰਦਾ।
ਪੜ੍ਹ ਲੈਂਦੀ।
ਮੰਮੀ ਇਹਦੇ ਬਾਰੇ ਕੁਝ ਕਹਿਣਾ ਮਨਵੀਰ ਬਾਰੇ?
ਇਹ ਬਹੁਤ ਸ਼ਰਾਰਤੀ ਆ।
ਹਾਂ।
ਇਹ ਮੈਨੂੰ ਕਹਿੰਦਾ ਦਾਦੀ ਪੈਸੇ ਦੇ।
ਹਾਂ।
ਕਿਹੜੇ ਟਰੰਕ 'ਚ ਰੱਖੇ ਹੋ?
ਆ ਆ ਦੇਖਿਓ ਇਹਨੇ ਮੇਰੀ ਪਾਕਟ 'ਚ ਰੱਖੇ ਪੈਸੇ।
ਤੇ ਆ ਮੇਰੇ ਕੋਲ ਲੈ ਕੇ ਆਪਣੇ ਮੰਮਾ ਦੇ ਜੇਬੂ 'ਚ ਪਾਏ ਆ।
ਹਾਂ। ਕਿੱਧਰ ਆ? ਮੇਰੀ ਪਾਕਟ
ਮੰਮੀ ਤੋਂ ਪੈਸੇ ਲੈ ਲੈ ਕੇ ਲੁਕਾਉਣ ਲੱਗ ਪੈਂਦਾ।
ਮੰਮੀ ਤੋਂ ਪੈਸੇ ਲੈ ਕੇ ਨਾ ਲੁਕੋ ਕੇ ਆ ਦੇਖਿਓ ਮੇਰੀ ਪਾਕਟ 'ਚ ਪਾਇਆ ਨੇ।
ਐ ਤਾਂ।
ਹੋਰ ਏਦਾਂ ਹੀ ਕਰਦਾ ਇਹ।
ਮਨਵੀਰ ਪੈਸੇ ਕਿੱਥੋਂ ਲਏ?
ਦਾਦੀ।
ਦਾਦੀ ਕੋਲ। ਜੇ ਦਾਦੀ ਦੇ ਆ।
ਨਹੀਂ ਤੂੰ ਰੱਖ ਲੈ ਚੀਜੀ ਲੈਣੀ ਨਾ।
ਦਾਦੀ ਨੂੰ ਦੇ ਦੋ।
ਚੀਜੀ ਲੈਣੀ ਆ ਅਸੀਂ ਜੂਸ ਪੀਣਾ?
ਦੇ ਦੋ। ਦਾਦੀ ਨੂੰ ਦੇ ਦੋ।
ਜੂਸ ਪੀਣਾ।
ਜੂਸ।
ਕੀ ਕਰਨਾ?
ਕਹਿੰਦਾ ਜੂਸ ਪੀਣਾ ਨਾ? ਹਾਂ ਬੇਬੀ ਕਿੱਥੇ ਤੇਰੀ?
ਪੈਸੇ ਦਿੰਦਾ ਆ ਉਹ।
ਕਿੱਥੇ ਬੇਬੀ? ਓਏ ਬੇਬੀ ਵਾਲੇ ਦੇ ਕੱਪੜੇ ਲਾਹ ਤੇ। ਆਹੋ ਚੱਲ ਕੋਈ ਨਹੀਂ ਇੱਦੇ ਰੱਖ ਲੈ। ਚਲੋ ਪਾਪਾ ਕੋ ਚਲ ਜਾਓ ਉਹ ਮੰਮਾ ਕੋ ਚਲ ਜਾਓ। ਇਹ
ਮੰਮੀ ਨਾਲ ਇਹਦਾ ਬਹੁਤ ਪਿਆਰ ਆ। ਹੈਂ ਪ੍ਰੀਤ?
ਸਹੀ ਗੱਲ ਆ।
ਇਹ ਪੈਸੇ ਬਾਹਰ ਦਾ।
ਪੈਸੇ।
ਪੈਸੇ ਭਰਦਾ ਉਹਦੇ।
ਚੱਲ ਬਾਹਰ ਮੇਰੇ ਉੱਪਰ ਪੈਸੇ ਬਾਹਰ ਬਾਹਰ ਜਿੱਦਾਂ ਬਾਹਰ ਦਾ ਹੁੰਦਾ। ਓਏ।
ਏਦਾਂ ਮਾਰੀ ਦੇ? ਹੈ ਕਿੱਦਾਂ ਮਾਰੀ ਦੇ ਪੈਸੇ?
ਮੇਰੀ ਮੰਮਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸ਼ੇਅਰ ਕਰਦੇ ਜਾਓ ਤੇ ਕਮੈਂਟ ਸੋਹਣੇ ਸੋਹਣੇ ਕਰਦੇ ਜਾਓ। ਕਿੱਧਰ ਨੂੰ? ਕਮੈਂਟ ਕਰਦੇ ਜਾਓ।
ਵਾਓ।
ਮਨਵੀਰ ਇੱਧਰ ਆਓ ਪੁੱਤ।
ਜਾਓ।
ਮੈਨੂੰ ਦੇ ਦੋ ਪੈਸੇ।
ਇੱਧਰ ਆਓ। ਜਾਓ ਮੰਮੀ ਨੂੰ ਦੇ ਦਿਓ ਪੈਸੇ।
ਜਾਂ ਮੰਮਾ ਦੇ ਕੇ ਆ ਮੰਮੀ ਦੇ ਆ।
ਮੈਨੂੰ ਲਪੋੜੀ ਆ ਜਾ ਆ ਜਾ ਲਪੋੜੀਆਂ ਕੋ ਪੈਸੇ।
ਮੰਮਾ ਲਕੋਲੀ ਦੇ ਪੈਸੇ।
ਫੜ ਲੈ ਫੜ ਲੈ ਆ ਜਾ ਆ ਜਾ ਚੱਲ।
ਫੇਰ ਤੈਨੂੰ ਮਿਲਣੇ ਨਹੀਂ ਦੋ ਦੋ ਲੈ ਜਾ। ਇਹ ਲੈ।
ਇੱਧਰ ਨੂੰ ਮੂੰਹ ਕਰ ਓਏ।
ਇੱਧਰ ਦੇ ਪਾਪਾ ਨੂੰ। ਕਿੱਥੇ ਪਾਏ ਪੈਸੇ?
ਕਿੱਥੇ ਪੈ ਪੈ ਕਿੱਥੇ ਕੋਲੇ
ਦਿਖਾ ਦੇ। ਪਾਪਾ ਨੂੰ ਦਿਖਾ ਦੇ।
ਪੈਸੇ ਕਿੱਥੇ ਮਨਵੀਰ? ਆਹ ਦੇਖੋ ਕੀ ਕਰਦਾ।
ਗਲੇ ਦੇ ਵਿੱਚ ਦੀ ਪਾ ਲੈ। ਇਹ ਬੇਬੀ ਹੈ?
ਮਨਵੀਰ
ਓ। ਸੋਹਣੇ ਆ ਨਾ। ਹਾਂ।
ਮੈਨੂੰ ਦੇ ਦਿਓ। ਮੰਮੀ ਕਰੋ ਕੋਈ ਗੱਲਬਾਤ ਹੁਣ ਤੁਹਾਨੂੰ ਦੇਖਣ ਸਾਰੇ ਜਾਣੇ ਵੇਟ ਕਰਦੇ ਸੀ।
ਬਸ ਗੱਲਬਾਤ ਕਰ ਤਾਂ ਲਈ ਆ ਹੁਣ।
ਹਾਂ।
ਹੁਣ ਸੋਣਾ ਨਹੀਂ ਹੈਗਾ।
ਕੀ ਕੀਤਾ ਸਾਰੇ ਦਿਨ ਵੀ ਉਹ ਵੀ ਦੱਸ ਦੋਵੇ।
ਸਾਰਾ ਦਿਨ ਬਸ ਆਹੀ ਆਪਣੀਆਂ ਤਿਆਰੀਆਂ ਕਰਦੇ ਰਹੇ।
ਹਾਂ।
ਲਹਿੰਗਾ ਲੂੰਗਾ ਪਾਉਂਦੇ ਰਹੇ ਨੇ ਜੀਨ ਟੋਪ ਆਈ।
ਹਾਂ।
ਹੈ ਫਿਰ ਮੈਨੂੰ ਸਾਰਾ ਜਿਹੜੇ ਕੱਲ੍ਹ ਇਹਦਾ ਸਮਾਨ ਆਇਆ ਪਹਿਲਾਂ ਮੇਰੇ ਤੇ ਹੀ ਟਰਾਈ ਕੀਤਾ ਇਹਨੇ।
900 ਕਮੈਂਟ ਆਇਆ ਅੱਜ ਮੰਮੀ ਵਾਲੇ ਬਲੌਗ ਤੇ। ਕੋਈ ਗਲਤ ਕਮੈਂਟ ਨਹੀਂ ਬਹੁਤ ਸੋਹਣੇ ਕਮੈਂਟ ਆਏ।
ਸਹੀ ਗੱਲ ਆ
ਆ ਬਹੁਤ ਵਧੀਆ ਕੀਤੇ। ਮੈਂ ਕਿਹਾ ਖਰਾ ਮੈਨੂੰ ਸਾਰਿਆਂ ਨੇ ਕਹਿਣਾ ਇਹ ਚੰਗਾ ਲੱਗਦਾ ਇਸ ਟਾਈਮ ਇਸ ਉਮਰ ਦੇ ਵਿੱਚ ਪਰ ਨਹੀਂ ਇਹ ਇਹਨਾਂ ਨੂੰ ਚਾਅ ਸੀਗਾ ਇਹ ਲੱਗੇ ਸੀਗੇ ਨਿਆਣੇ।
ਮੰਮਾ ਜੀ ਏਦਾਂ ਨਹੀਂ ਕੁਛ ਵੀ
ਕਹਿੰਦੇ ਇੱਦਾਂ ਹੀ ਕਰਨੀ ਕਿੰਨੇ ਦਿਨ ਹੋ ਗਏ ਸੀ ਇਹਨਾਂ ਨੂੰ ਸੋਚਦਿਆਂ ਨੂੰ ਕਰਦਿਆਂ ਨੂੰ। ਅੱਜ ਇਹਨਾਂ ਨੇ ਇੱਦਾਂ ਦਾ ਪੰਗਾ ਜਿਹਾ ਲੈ ਹੀ ਲਿਆ।
ਤੇ ਵਿਊ ਵੀ ਬਹੁਤ ਵਧੀਆ ਬਲੌਗ ਨੂੰ ਚੱਲਿਆ ਵਧੀਆ ਕਾਫੀ।
ਤੇ ਬਾਅਦ 'ਚ
ਹੋਰ ਫਿਰ ਤੁਸੀਂ ਕੋਈ ਗੱਲਬਾਤ ਕਰੋਗੇ?
ਮੰਮੀ ਦਾ ਕਹਿਣਾ ਇਹ ਸੀ ਮੰਮੀ ਕਹਿੰਦੀ ਪਤਾ ਨਹੀਂ ਤੁਸੀਂ ਕੀ ਕਹੋਗੇ ਮੇਰੇ ਬਾਰੇ।
ਹਾਂ ਮੰਮਾ ਜੀ ਦਾ ਇਹ ਕਹਿਣਾ ਸੀ
ਹੈਨਾ?
ਹੂੰ।
ਹੁਣ ਅਸੀਂ ਪਿੰਡ ਵੀ ਗਏ ਸੀਗੇ ਪਿੰਡ ਵੀ ਇਹੀ ਗੱਲ ਹੁੰਦੀ ਸੀਗੀ।
ਦਾਦੀ।
ਕਹਿੰਦੇ ਸੀ ਦੱਸਿਓ ਮਤਲਬ ਕਿੱਦਾਂ ਦਾ ਲੱਗਦਾ ਹਨਾ
ਨਾ।
ਮੰਮੀ ਨਾਲ ਬਹੁਤ ਪੰਗੇ ਲੈਂਦਾ ਇਹ।
ਸਾਰੇ ਜਣੇ ਮਨਵੀਰ ਬਹੁਤ ਪੰਗੇ ਲੈ ਮੰਮੀ ਦੇ ਵਾਲ ਦੇਖੋ ਕਿੱਦਾਂ ਖਿਲਾਰਦੇ ਨੇ
ਆਏ ਹਾਏ।
ਮੰਮੀ ਸੂਟ 'ਚ ਵਧੀਆ ਲੱਗੀ ਕਿ ਟੌਪ 'ਚ ਵਧੀਆ ਲੱਗੀ ਉਹ ਵੀ ਦੱਸਿਓ।
ਨਾ ਮੰਮਾ ਸੂਟ ਵਧੀਆ ਲੱਗੇ
ਆਹੋ ਕਮੈਂਟ ਕਰਕੇ ਦੱਸਿਓ।
ਹਾਂ ਉਹ ਵੀ ਦੱਸ ਦਿਓ ਮਾੜਾ ਜਿਹਾ।
ਸਹੀ ਲੱਗਾ ਕਿ
ਹੈਂ?
ਆਪ ਹੱਸੀ ਜਾਂਦੀ ਸੀ ਲੈਟ ਲੈਟ ਕੇ ਥੱਲੇ ਬੈਠੀ।
ਯਾਰ ਮੈਂ ਤਾਂ ਲੜ ਲੜ ਕੇ ਹੱਸਦੀ ਸੀ ਕਿ ਮੰਮੀ ਸੋਹਣੀ ਲੱਗਦੇ ਸੀਗੇ
ਓਏ।
ਆ ਕਰਦਾ।
ਆਏ।
ਹਾਏ ਡਰਾਉਂਦਾ ਤੁਹਾਨੂੰ
ਆਹੋ। ਮੈਨੂੰ ਸੋਣਾ ਨੀ ਗਾ।
ਮੰਮੀ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਬਲੌਗ ਜਿਹੜਾ ਮੰਮੀ ਫਿਰ ਡੇਲੀ ਪਾਇਆ ਕਰੂੰਗੀ।
ਹਾਂ।
ਮੰਮੀ ਮੇਰੀ ਦਾ ਫੋਨ ਹੈ ਨਹੀਂ ਤਾਂ ਕਰਕੇ ਬਲੌਗ ਇੱਕ ਦੋ ਦਿਨ ਬਾਅਦ ਪਾ ਦਈਦਾ ਸੀ ਆਪਣੇ ਫੋਨ 'ਚ ਬਣਾ ਕੇ। ਤੇ ਮੰਮੀ ਹਨਾ?
ਹੂੰ।
ਤੇ ਜਦੋਂ ਮੰਮੀ ਸਾਡੀ ਨੇ ਫੋਨ ਲੈ ਲਿਆ ਥੋੜੇ ਦਿਨ ਹੀ ਮੰਮੀ ਨੇ ਫੋਨ ਲੈ ਲੈਣਾ ਹੁਣ।
ਉਹ
ਜਦੋਂ ਮੰਮੀ ਨੇ ਫੋਨ ਲੈ ਲਿਆ ਤੇ ਮੰਮੀ ਦੀ ਪੈਨਸ਼ਨ ਆਉਣ ਵਾਲੀ ਆ, ਮੰਮੀ ਨੇ ਫੋਨ ਹੀ ਲੈਣਾ ਫੇ
ਪੰਦਰਾਂ ਸੌ।
1500 ਵਾਲਾ।
ਉਹ ਕੀ ਜਿਹੜੇ ਹੁੰਦੇ ਸੀ?
ਕਿਹੜੇ?
ਉਹ ਜਿਹੜੇ।
ਇਹ 2000 ਦਾ ਤਾਂ ਉਹੀ ਫੋਨ ਮਿਲਣਾ ਉਹ ਜਿਹੜਾ ਕੀ ਹੁੰਦਾ ਇਹ ਸੈਮਸੰਗ ਜਿਹੜਾ ਛਾਈਆਂ ਛਾਈਆਂ
ਸਹੀ ਆ ਸਹੀ
ਹਾਂ।
ਉਹੀ ਮਿਲਣੇ।
ਲੈ ਹੋਰ ਕਰ ਦੋ।
ਮੰਮੀ ਕਰਦੀ ਹੈ ਫੈਂਡ ਬਲੌਗ ਦਾ?
ਹੋਰ।
ਹੈਂ ਕਰ ਲਓ ਗੱਲਬਾਤ ਮਾੜੀ ਮੋਟੀ ਕਰਨੀ 10 ਮਿੰਟ ਦਾ ਕਰ ਲਓ।
ਵੱਧ ਤੋਂ ਵੱਧ ਇੰਨੇ ਨੂੰ ਚੱਕ ਦਿਓ ਤਾਂ ਨੂੰ ਦੋ ਦੋ ਵੀ ਛੇਤੀ ਦੋ ਦੋ।
ਹੈਂ?
ਮੰਮੀ ਨੂੰ ਅੱਜ ਮੇਰੇ ਆਲੂ ਮਟਰ ਬਣਾਏ ਬੜੇ ਸਵਾਦ ਲੱਗੇ।
ਹਾਂ ਬਹੁਤ ਸੋਹਣੀ ਬਣੀ ਸੀ ਸਬਜ਼ੀ ਬੜੀ ਸਵਾਦ ਬਣੀ ਸੀ।
ਅੱਛਾ।
ਹੂੰ ਸਾਗ ਬਣਾਉਣਾ ਹੁਣ।
ਮੰਮੀ ਸਵੇਰੇ ਸਾਗ ਤੋੜਨ ਚੱਲੀ ਸੀ।
ਸਾਗ ਬਣਾਉਣਾ।
ਸਵੇਰੇ ਪਾਉਂਦੇ ਆ ਬਲੌਗ ਸਾਗ ਵਾਲਾ।
ਹੂੰ।
ਮੰਮੀ ਦੇ ਚੈਨਲ ਤੇ।
ਫੇਰ ਬਣਾਉਂਗੀ।
ਮੰਮੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ ਤੇ ਮੰਮੀ ਕਰਦੀ ਐਂਡ ਫੇ ਕਰੋ ਐਂਡ ਤੁਸੀਂ ਕਰਨਾ ਤੁਹਾਡਾ ਚੈਨਲ ਆ।
ਕਰ ਦੋ। ਕੀ ਕਹੂੰਗੀ? ਹੈਂ? ਆਪ ਮੇਰੇ ਨਾਲ ਆਉਂਦੀ ਨਹੀਂ ਹੈਗੀ। ਆ ਹਾਂ ਵੀ ਆਉਣਾ ਚਾਹੀਦਾ।
ਹੂੰ।
ਇਹਦੇ ਪਤਾ ਲੱਗਣਾ ਹੈਗਾ ਨੌ ਸਾਲ ਦਾ ਪਿਆਰ ਦਾ।
ਹਾਂਜੀ।
ਚਲੋ।
ਹੁਣ ਦੱਸੋ ਕੀ ਕੀ ਕਹਿਣਾ?
ਕੀ ਕਰਨਾ ਦੱਸੋ? ਤੈਨੂੰ ਤਾਂ ਪਤਾ।
ਅੱਛਾ। ਮੇਰੀ ਮੰਮਾ ਦਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਓ। ਹੁਣ ਅਸੀਂ ਕਰਦੇ ਹਾਂ ਵਲੌਗ the and ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਾਡਾ ਵਲੌਗ ਜਿਹੜਾ ਹੈ ਛੋਟਾ ਜਿਹਾ ਇਹਨੂੰ ਸ਼ੇਅਰ ਕਰੀ ਜਾਇਓ।
ਕਰੀ ਜਾਏ।
ਤੇ ਮੇਰੀ ਮੰਮਾ ਨੂੰ ਸਭ ਵੱਧ ਤੋਂ ਵੱਧ ਪਿਆਰ ਦਿਓ। ਕੋਈ ਬੈਡ ਕਮੈਂਟ ਐਦਾਂ ਦਾ ਨਾ ਕਰਿਓ ਕਿ ਜਦ ਸਾਨੂੰ ਹੇਟ ਹੋਵੇ। ਤੇ ਸੋਹਣੇ ਸੋਹਣੇ ਕਮੈਂਟ ਕਰੋ, ਵਧੀਆ ਲੱਗੂਗਾ ਸਾਨੂੰ ਵੀ ਤੇ ਖੁਸ਼ੀ ਹੋਊਗੀ ਤੁਹਾਡਾ। Thank you so much ਸਾਰਿਆਂ ਦਾ। ਦਿਲੋਂ ਧੰਨਵਾਦ ਜੀ। Bye bye.